ਇਹ ਸ਼ੀਸ਼ਾ ਟੁੱਟਾ।
ਹਾਂ।
ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਅੰਕਲ, ਕੀ ਮਾਮਲਾ ਕੀ ਹੈ ਇੱਥੇ?
ਮਾਮਲਾ ਵੀਰ ਜੀ ਇਹ ਆ ਵੀ ਜਾਣੀ ਕਿ ਸਾਨੂੰ ਪੁਲਿਸ ਮੁਲਾਜ਼ਮ ਆਏ, ਉਹ ਕਹਿੰਦੇ ਭਾਜੀ ਅਸੀਂ ਸਾਰਾ ਨਾ ਇਲਾਕਾ ਇੱਧਰ ਸੀਲ ਕੀਤਾ ਆ।
ਅੱਛਾ।
ਤੇ ਇਹ ਨਹੀਂ ਪਤਾ ਵੀ ਕਿੱਧਰੋਂ ਬੰਦੇ ਆ ਜਾਣ। ਹਾਂਜੀ।
ਕਿਹੜੇ ਬੰਦੇ ਸੀਗੇ?
ਇਹ ਇੱਕ ਮਿੰਟ, ਉਹ ਕਹਿੰਦੇ ਤੁਸੀਂ ਬੰਦੇ ਪਤਾ ਨਹੀਂ ਕਦੋਂ ਆ ਜਾਣ, ਤੁਸੀਂ ਜਣੇ ਇੱਕ ਵਾਰ ਨਾ ਅੰਦਰ ਪਿੱਛੇ ਹੋ ਜਾਓ। ਅਸੀਂ ਸਾਰਿਆਂ ਨੂੰ ਉਹਨੇ ਅਸੀਂ ਫਿਰ ਬਾਹਰ ਵੇਖਣ ਲੱਗੇ, ਉਹਨੇ ਸਾਨੂੰ ਫਿਰ ਕਿਹਾ ਤੁਹਾਨੂੰ ਤਾਂ ਦੋ ਵਾਰੀ ਅਸੀਂ ਚੇਤਾਵਨੀ ਦਿੱਤੀ ਹੈ, ਤੁਸੀਂ ਪਿੱਛੇ ਹੋ ਜਾਓ, ਹੋ ਸਕਦਾ ਕਿਤੇ ਪਾਸੇ ਕਿੱਧਰੋਂ ਆ ਜਾਣ ਬੰਦੇ ਉਹ ਤੇ ਤੁਹਾਡੇ ਕਿਸੇ ਦਾ ਨੁਕਸਾਨ ਨਾ ਹੋਵੇ।
ਕਿੰਨੇ ਵਜੇ ਦਾ ਟਾਈਮ ਹੈ ਅੰਕਲ ਜੀ ਇਹ?
ਇਹ 9 ਦਾ ਟਾਈਮ ਹੋਣਾ ਜੀ, 9 ਸਵਾ ਨੌ।
ਅੱਛਾ, ਫੇਰ ਅੰਕਲ ਜੀ?
ਅੱਛਾ, ਪੁਲਿਸ ਪ੍ਰਸ਼ਾਸਨ ਦੇ ਕਿੰਨੇ ਕੁ ਬੰਦੇ ਸੀਗੇ?
ਪੁਲਿਸ ਪ੍ਰਸ਼ਾਸਨ ਦੀਆਂ ਦੋ ਤਿੰਨ ਗੱਡੀਆਂ ਸੀ ਤੇ ਪੁਲਿਸ ਮੁਲਾਜ਼ਮ ਦੇ ਵੀ ਬੰਦੇ ਕਾਫੀ ਸੀਗੇ ਤੇ ਅਸੀਂ ਮੁਲਾਜ਼ਮ ਦੇ ਦੇਖੇ ਸਾਰੇ ਉਹਨਾਂ ਪੁਲਿਸ ਵਾਲਿਆਂ ਦੇ।
ਕਰੀਬ ਕਿੰਨੀ ਗੋਲੀ ਚੱਲੀ ਹੈ?
ਗੋਲੀਆਂ ਘੱਟੋ 50-60 ਚੱਲੀਆਂ ਹੋਈਆਂ ਜੀ ਘੱਟੋ ਘੱਟ।
ਘੱਟੋ ਘੱਟ 50 ਗੋਲੀ ਚੱਲੀ?
50-60।
ਦੋਵਾਂ ਵੱਲੋਂ ਫਾਇਰਿੰਗ ਹੋਈ ਜੀ?
ਜਿਹੜੇ ਮੁੰਡੇ ਸੀ ਉਹਨਾਂ ਵੱਲੋਂ ਵੀ ਚਲਾਈਆਂ ਗਈਆਂ?
ਉਹਨਾਂ ਕੋਲ ਫਿਰ ਅਸੀਂ ਅੰਦਰ ਹੋ ਗਏ ਨਾ, ਦੋਨਾਂ 'ਚ ਜਵਾਬੀ ਕਾਰਵਾਈ ਆਪਸ 'ਚ ਚੱਲਦੀ ਰਹੀ। ਅਸੀਂ ਤੇ ਆਵਾਜ਼ ਹੀ ਸੁਣਦੇ ਸੀ ਨਾ ਉਧਰੋਂ। ਅੱਛਾ। ਸਾਨੂੰ ਤਾਂ ਕਿਸੇ ਨੇ ਅੱਗੇ ਆਣ ਨਹੀਂ ਦਿੱਤਾ, ਪੁਲਿਸ ਨੇ ਵੀ ਨਹੀਂ ਆਣ ਦੇਣਾ ਸੀ, ਉਹਨੇ ਕਿਹਾ ਵੀ ਤੁਹਾਡੇ ਲੱਗ ਜਾਏਗੀ।
ਪੁਲਿਸ ਵਾਲਿਆਂ ਦੀਆਂ ਤਿੰਨ ਗੱਡੀਆਂ ਸੀ?
ਤਿੰਨ ਚਾਰ ਗੱਡੀਆਂ।
ਤੇ ਘੇਰਾ ਕਿੱਥੇ
ਕੋਈ ਨਹੀਂ ਲਾਈ, ਇੱਕ ਮਿੰਟ ਰੁਕ ਜਾਓ।
ਕਰੀਬ ਕਰੀਬ ਕਿੰਨਾ ਕੁ ਟਾਈਮ ਚੱਲਦਾ ਰਿਹਾ ਜੀ ਇਹਦਾ?
ਚੱਲਦਾ ਰਿਹਾ ਜੀ ਉਹਨਾਂ ਦਾ।
ਅੱਧਾ ਘੰਟਾ?
ਚੱਲਦਾ ਇੰਨਾ ਕਿ ਲੱਗ ਹੀ ਗਿਆ ਟਾਈਮ।
ਠੀਕ ਹੈ ਜੀ।
ਨਹੀਂ, ਤੁਸੀਂ ਉਸ ਟਾਈਮ ਮੌਕੇ ਤੇ ਖੜੇ ਸੀ ਇੱਥੇ?
ਭਾਜੀ ਅਸੀਂ ਮੌਕੇ ਤੇ, ਅਸੀਂ ਜਦੋਂ ਗੋਲੀ ਚੱਲਦੀ ਅਸੀਂ ਆਪਣੇ ਉੱਤੇ ਚੜ ਗਏ ਜੀ ਪਿੱਛੇ।
ਠੀਕ ਹੈ ਜੀ।
ਸਾਰਾ ਕੁਝ ਘਰੇ ਗਿਆ ਜੀ, ਗੱਡੀ ਖੜੀ ਸੀ।
ਮਤਲਬ ਉਹ ਵਿਚਕਾਰ ਸੀਗੇ ਤੇ ਸਾਰੇ ਪਾਸੇ ਪੁਲਿਸ ਖੜੀ ਵੀ ਸੀ?
ਨਹੀਂ ਨਹੀਂ, ਮੈਂ ਉਹ ਨਹੀਂ ਦੂਰ ਸੀਗਾ, ਉਸ ਸਾਹਮਣੇ ਦੇਖੋ ਪਰਲੇ ਰੋਡ ਤੇ।
ਅੱਛਾ।
ਉੱਥੋਂ ਫਿਰ ਮੈਂ ਨੱਕੀ ਇਹ ਦੇਖਿਆ, ਅੱਠ ਆਵਾਜ਼ਾਂ ਮੇਰੇ ਸਾਹਮਣੇ ਆਈਆਂ ਨੇ।
ਅੱਛਾ।
ਇਹ ਲੱਗਾ ਪਤਾ ਕਿ ਦੋ ਬੰਦੇ ਮਰੇ ਆ ਪੁਲਿਸ ਵਾਲੇ, ਇੱਕ ਬੰਦਾ ਪੁਲਿਸ ਵਾਲਾ, ਦੋ ਦੂਜੇ ਮਰੇ।
ਪੁਲਿਸ ਵਾਲੇ ਦੀ ਵੀ ਲੱਗੀ ਗੋਲੀ?
ਹਾਂਜੀ ਹਾਂਜੀ, ਸੁਣਨ ਚ ਆਇਆ।
ਸੁਣਨ ਚ ਆਇਆ, ਠੀਕ ਹੈ।
ਮਤਲਬ ਤੁਸੀਂ ਪੁਸ਼ਟੀ ਨਹੀਂ ਕਰਦੇ ਇਸ ਚੀਜ਼ ਦੀ?
ਨਹੀਂ ਨਹੀਂ, ਮੈਂ ਤਾਂ ਅਚਾਨਕ ਆ ਰਿਹਾ ਸੀ ਘਰੋਂ ਨਾ।
ਅੱਛਾ ਜੀ।
ਮੇਰਾ ਰੋਡ ਪਰਲਾ ਹੈਗਾ ਉਹ ਵਾਲਾ, ਉਸ ਨਿਕਲ ਗਿਆ ਮੈਂ।
ਠੀਕ ਹੈ।
ਇਧਰੋਂ ਨਾ ਬੰਦ ਕਰਤਾ ਉਹਨਾਂ ਨੇ, ਮੈਂ ਪਰੇ ਰੋਡ ਤੇ ਗਿਆ ਸੀਗਾ।
ਠੀਕ।
ਸੋ ਲਗਾਤਾਰ ਤੁਹਾਨੂੰ ਤਸਵੀਰਾਂ
ਸਰ, ਕੀ ਨਾਮ ਆਪਣਾ?
ਮੈਂ ASC Nishan Singh, C staff on duty ਹੈ।
ਸਰ, ਹੁਣ ਮੁੱਠਭੇੜ ਹੋਈ ਸੀਗੀ ਗੈਂਗਸਟਰ ਤੁਹਾਡਾ ਪੁਲਿਸ ਵਿੱਚ ਕਰ ਤੁਹਾਡੇ ਗੋਲੀ ਵੱਜਣ ਦੀ ਸ਼ੰਕਾ ਜਾਪੀ ਸੀ, ਕੀ ਹਾਲਾਤ ਹੈ ਤੁਹਾਡੇ?
ਗੋਲੀ ਉਹ ਮੁਕਾਬਲੇ ਦੇ ਵਿੱਚ ਗੋਲੀ ਜਿੱਦਾਂ ਇੱਕ ਦੂਜੇ ਗੋਲੀ ਚੱਲ ਰਹੀ ਸੀ ਤੇ ਉਹ ਪੱਗ ਦੇ ਵਿੱਚ ਗੋਲੀ ਨਿਕਲ ਗਈ ਸਾਈਡ ਤੇ ਹੋ ਕੇ।
ਜੀ।
ਬਾਕੀ ਠੀਕ ਹੈ, ਮੈਂ ਟ੍ਰੀਟਮੈਂਟ ਕਰਾ ਲਈ ਆਪਣੀ ਤੇ ਠੀਕ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਸਰ, ਇਹ ਘਟਨਾ ਕਿੰਨੇ ਵਜੇ ਹੋਈ ਹੈ ਸਰ?
ਆਹ 9:15 ਵਜੇ ਦੀ ਗੱਲ ਹੈ।
ਇਹ ਕਿੱਦਾਂ ਹੋਈ, ਕਿੱਦਾਂ ਪਤਾ ਲੱਗਿਆ ਜੀ?
ਆਹ ਤੇ ਸਾਡੇ ਇੰਸਪੈਕਟਰ ਸੀਨੀਅਰ ਅਫਸਰ ਦੱਸਣਗੇ ਜੀ ਕਿੱਦਾਂ।
ਉਹਦਾ ਹਾਲਾਤ ਤੁਹਾਡੇ ਠੀਕ
ਕਿੰਨੇ ਲੋਕ ਜ਼ਖਮੀ ਹੋਏ ਨੇ ਸਰ, ਕਿੰਨੇ ਲੋਕ
ਠੀਕ ਹੈ ਜੀ? ਦੋ ਜ਼ਖਮੀ ਹੋਏ।
ਕਿਸੇ ਦੀ ਮੌਤ ਵੀ ਹੋਈ ਹੈ ਜੀ?
ਸੀਨੀਅਰ ਅਫਸਰ ਦੱਸਣਗੇ, ਮੈਂ ਨਹੀਂ।
ਸਰ।
ਜੀ।
ਲੇਟ ਹੈ। ਮੈਨੂੰ ਨਹੀਂ ਪਤਾ, ਮੈਨੂੰ ਇੰਨਾ ਪਤਾ ਕਿ ਦੋ ਗੈਂਗਸਟਰ ਸੀਗੇ।
ਅੱਛਾ ਜੀ।
ਠੀਕ ਹੈ, ਦੋਨਾਂ ਨੂੰ ਜਿੱਦਾਂ ਮੁਕਾਬਲਾ ਸ਼ੁਰੂ ਹੋ ਗਿਆ, ਮੁਕਾਬਲੇ ਦੇ ਵਿੱਚ ਉਹਨਾਂ ਕੋਲੋਂ ਦੋ ਪਿਸਟਲ ਮਿਲੇ ਨੇ।
ਜੀ, ਤੇ ਕ੍ਰਾਸ ਫਾਇਰਿੰਗ ਹੋਈ ਹੈ?
ਉਹਨਾਂ ਨੇ ਕ੍ਰੋਸ ਫਾਇਰਿੰਗ ਹੋਈ।
ਜੀ, ਤੇ
ਉਹਨਾਂ ਨੇ ਫਾਇਰਿੰਗ ਕੀਤੀ ਹੈ, ਉਹ ਮੁਲਾਜ਼ਮਾਂ ਵੱਲੋਂ ਕੀਤੀ, ਪਰ ਬਚਾ ਰਿਹਾ, ਮੁਲਾਜ਼ਮਾਂ ਦਾ ਬਚਾ ਰਿਹਾ।
ਜੀ, ਕਿੰਨੇ ਕੁ ਵਜੇ ਦੀ ਘਟਨਾ ਹੈ?
ਤਕਰੀਬਨ ਸਾਨੂੰ ਤੇ ਪੌਣਾ ਕੁ ਘੰਟਾ ਪਹਿਲਾਂ ਫੋਨ ਗਿਆ, ਕੰਟਰੋਲ ਤੋਂ ਆਇਆ ਵੀ ਉੱਥੇ ਗੋਲੀ ਚੱਲ ਗਈ ਤੇ ਮੌਕੇ ਤੇ ਪਹੁੰਚੋ ਡਿਊਟੀ ਅਫਸਰ।
ਅੱਛਾ, ਕੋਈ ਵਿਅਕਤੀ?
ਭਾਰਗੋ ਕੈਂਪ ਥਾਣੇ।
ਅੱਛਾ ਜੀ।
ਵਿਅਕਤੀ ਨੇ ਨਹੀਂ, ਸਾਨੂੰ ਕੰਟਰੋਲ ਤੋਂ ਆਇਆ ਵੀ ਉੱਥੇ ਨੱਖਾਂ ਵਾਲੇ ਬਾਗ ਗੋਲੀ ਚੱਲ ਗਈ ਤੇ ਮੌਕੇ ਤੇ ਪਹੁੰਚੋ।
ਜੀ।
ਜਦੋਂ ਇੱਥੇ ਆਏ ਤੇ ਅੱਗੇ ਸੀਏ ਸਟਾਫ ਦੀ ਟੀਮ ਪੂਰੀ ਅੱਗੇ ਖੜੀ ਸੀਗੀ ਜਿਨ੍ਹਾਂ ਨਾਲ ਮੁਕਾਬਲਾ ਹੋਇਆ ਸੀਗਾ।
ਜੀ।
ਬਸ ਇੰਨੇ ਮੇਰੀ ਨੌਲੇਜ ਚ ਹੋਰ ਨਹੀਂ ਹੈ ਕੁਛ।